ਅੱਜ ਦੇ ਸਮੇਂ ਵਿੱਚ ਹਰ ਕੋਈ ਵਿਅਕਤੀ ਆਪਣੇ ਚੰਗੇ ਭਵਿੱਖ ਲਈ ਅਤੇ ਚੰਗੀ ਵਿਦਿਆ ਹਾਸਲ ਕਰਨ ਲਈ ਵਿਦੇਸ਼ ਜਾਣਾ ਚਾਹੁੰਦਾ ਹੈ ਅਜਿਹੇ ਵਿੱਚ ਕਈ ਲੋਕ ਇਮੀਗ੍ਰੇਸ਼ਨ ਏਜੰਟਾਂ ਨੂੰ ਮੋٹے ਪੈਸੇ ਦੇ ਦਿੰਦੇ ਹਨ ਲੇਕਿਨ ਉਹਨਾਂ ਦੇ ਵੀਜ਼ੇ ਨਹੀਂ ਲੱਗਦੇ ਬਾਅਦ ਵਿੱਚ ਇਮੀਗ੍ਰੇਸ਼ਨ ਏਜੰਟ ਉਹਨਾਂ ਦੇ ਪੈਸੇ ਵਾਪਸ ਵੀ ਨਹੀਂ ਕਰਦੇ ਅਜਿਹਾ ਹੀ ਇੱਕ ਮਾਮਲਾ ਅੰਮ੍ਰਿਤਸਰ ਦੇ ਰਣਜੀਤ ਐਵਿਨੀ ਇਮੀਗ੍ਰੇਸ਼ਨ ਦਫ਼ਤਰ ਤੋਂ ਸਾਹਮਣੇ ਆਇਆ ਜਿੱਥੇ ਕਿ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਅਤੇ ਕੁਝ ਠੱਗੀ ਦੇ ਸ਼ਿਕਾਰ ਹੋਏ ਲੋਕਾਂ ਵੱਲੋਂ ਤਰਨਾ ਪ੍ਰਦਰਸ਼ਨ ਕੀਤਾ ਗਿਆ ਇਸੇ ਦੌਰਾਨ ਇੱਕ ਨੌਜਵਾਨ ਵਿਦਿਆਕੀ ਉਸਨੇ ਵਿਦੇਸ਼ ਜਾਣ ਦੇ ਲਈ ਇੱਕ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਲੱਖਾਂ ਰੁਪਏ ਦਿੱਤੇ ਸਨ ਲੇਕਿਨ ਨਾ ਤਾਂ ਇਮੀਗ੍ਰੇਸ਼ਨ ਦਫ਼ਤਰ ਵਾਲਿਆਂ ਵੱਲੋਂ ਉਸ ਦਾ ਵੀਜ਼ਾ ਲਗਾਇਆ ਗਿਆ ਅਤੇ ਨਾ ਹੀ ਉਸ ਨੂੰ ਪੈਸੇ ਵਾਪਸ ਦਿੱਤੇ ਗਏ ਅਤੇ ਜਾਣਬੁੱਝ ਕੇ ਉਸ ਨੂੰ ਤੰਗ ਪਰੇਸ਼ਾਨ ਕਰ ਰਹੇ ਹਨ ਜਿਸ ਤੇ ਚਲਦਿਆਂ ਅੱਜ ਉਹ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਿਹਾ ਹੈ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹ ਦੇ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਰਣਜੀਤ ਐਵੇਨਿਊ ਇਲਾਕੇ ਵਿੱਚ ਇੱਕ ਨਿੱਜੀ ਇਮੀਗ੍ਰੇਸ਼ਨ ਦਫ਼ਤਰ ਵੱਲੋਂ ਪੋਲੇ-ਪਾਲੇ ਲੋਕਾਂ ਨਾਲ ਠੱਗੀ ਮਾਰੀ ਜਾ ਰਹੀ ਹੈ। ਅਤੇ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਕੋਲੋਂ ਲੱਖਾਂ ਰੁਪਏ ਠੱਗੇ ਜਾ ਰਹੇ ਨੇ ਅਤੇ ਅੱਜ ਜਦੋਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਪ੍ਰਦਰਸ਼ਨ ਕੀਤਾ ਗਿਆ ਤਾਂ ਕਈ ਅਜਿਹੇ ਪਰਿਵਾਰ ਉਹਨਾਂ ਦੇ ਨਾਲ ਆਏ ਅਤੇ ਇਸ ਪ੍ਰਦਰਸ਼ਨ ਵਿੱਚ ਬੈਠੇ ਜੋ ਉਹਨਾਂ ਦੇ ਇਮੀਗ੍ਰੇਸ਼ਨ ਵਾਲਿਆਂ ਤੋਂ ਠੱਗੀ ਦਾ ਸ਼ਿਕਾਰ ਹੋਏ ਨੇ ਇਸ ਦੇ ਨਾਲ ਹੀ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਕਿ ਅਜਿਹੇ ਇਮੀਗ੍ਰੇਸ਼ਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਇਮੀਗ੍ਰੇਸ਼ਨ ਦਫ਼ਤਰ ਦੇ ਖਿਲਾਫ ਕੁਝ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਵੇਰਕੇ ਦੇ ਰਹਿਣ ਵਾਲੇ ਇੱਕ ਵਿਅਕਤੀ ਵੱਲੋਂ ਇਹ ਇਮੀਗ੍ਰੇਸ਼ਨ ਦਫ਼ਤਰ ਦੇ ਖਿਲਾਫ ਪਹਿਲਾਂ ਤੋਂ ਹੀ ਦਰਖਾਸਤ ਦਿੱਤੀ ਗਈ ਹੈ। ਜਿਸ ਦੀ ਜਾਂਚ ਚੱਲ ਰਹੀ ਹੈ ਅਤੇ ਉਸ ਮਾਮਲੇ ਦੇ ਵਿੱਚ ਇਮੀਗ੍ਰੇਸ਼ਨ ਦਫ਼ਤਰ ਵਾਲਿਆਂ ਵੱਲੋਂ ਉਹਨਾਂ ਨੂੰ ਪੈਸੇ ਵਾਪਸ ਨਹੀਂ ਕੀਤੇ ਜਾ ਰਹੇ। ਜਿਸ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਵੀ ਨਾ ਲਾਈਆਂ ਹਨ ਅਤੇ ਪ੍ਰਦਰਸ਼ਨ ਕਰ ਰਹੀਆਂ ਹਨ ਬਾਕੀ ਪੁਲਿਸ ਮੌਕੇ ਤੇ ਪਹੁੰਚ ਕੇ ਇਸ ਮਾਮਲੇ ਨੂੰ ਹਲਕਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪ੍ਰਦੀਪ ਸਿੰਘ ਜੀ ਅਸੀਂ ਅੰਮ੍ਰਿਤਸਰ ਤੋਂ ਲੋਕਲ ਹੀ ਆ ਜੀ। ਅਸੀਂ ਜੀ ਵੀਜ਼ਾ ਅਪਲਾਈ ਕੀਤਾ ਜੀ ਡੀ ਬਲੌਕ ਫਲਾਈ ਰਾਈਟਸ ਵੀਜ਼ਾ ਵਾਲਿਆਂ ਤੋਂ ਜਿੱਥੇ ਸਾਨੂੰ ਮੈਡਮ ਮਿਲੇ ਹਰਪ੍ਰੀਤ ਕੌਰ ਤੇ ਇਹਨਾਂ ਨੇ ਸਾਨੂੰ ਦੱਸਿਆ ਹੈ ਕਿ ਅਸੀਂ ਪਹਿਲਾਂ ਕੋਈ ਪੈਸਾ ਨਹੀਂ ਤੁਹਾਡੇ ਕੋਲ ਲਵਾਂਗੇ। ਤੇ 10 ਲੱਖ 70 ਹਜ਼ਾਰ ਦਾ ਸਾਡੇ ਨਾਲ ਪੈਕੇਜ ਹੋਇਆ ਹੈ ਇਹਦਾ ਜੋ ਸਾਡੇ ਕੋਲ ਲਿਖਤੀ ਪਿਆ ਹੋਇਆ ਯੂਕੇ ਦੇ ਲਈ ਜਾਣਾ ਸੀ ਤੇ ਫਿਰ ਇਹਨਾਂ ਨੇ ਜੀ ਮਤਲਬ ਕਹਿਆ ਕਿ ਕੁਝ ਟਾਈਮ ਬਾਅਦ ਕਿ ਸਾਨੂੰ 2 ਲੱਖ 25 ਹਜ਼ਾਰ ਚਾਹੀਦਾ ਵਾ ਉਹ ਜ਼ਰੂਰੀ ਤੁਹਾਡੇ ਕੁਝ ਡਾਕੂਮੈਂਟਸ ਬਣਨੇ ਆ ਅਸੀਂ 2 ਲੱਖ 25 ਹਜ਼ਾਰ ਦੇ ਤਨ ਦੀਆਂ ਗੱਲਾਂ ਵਿੱਚ ਆ ਕੇ ਫਿਰ ਉਸ ਤੋਂ ਬਾਅਦ ਇਹਨੇ ਥੋੜਾ ਟਾਈਮ ਬਾਅਦ ਇਹਨੇ ਕਿਹਾ ਕਿ ਤੁਹਾਡਾ ਮਤਲਬ ਫੀਸ ਮਤਲਬ ਪੇ ਹੋਣੀ ਆ ਅਕਾਊਂਟ 'ਚ ਜੇ ਦੀ ਸਿੱਧੀ ਯੂਨੀਵਰਸਿਟੀ ਨੂੰ ਪਾਣੀ ਉੱਥੇ ਪਾ ਦਿਓ ਜੇ ਤੁਸੀਂ ਸਾਨੂੰ ਪਾਣੀ ਆ ਫਿਰ ਸਾਡੀ ਜ਼ਿੰਮੇਵਾਰੀ ਹੋਊਗੀ ਇਹਨਾਂ ਨੇ ਕੋਈ ਅਕਾਊਂਟ ਮੈਨੂੰ ਦਿੱਤਾ ਸਾਰੀ ਇਹਦੇ ਕੋਲ ਲਿਖਤੀ ਮੇਰਾ ਪਿਆ ਹੋਇਆ ਵਾ WhatsApp ਦੀ ਸਕਰੀਨਸ਼ਾਟ ਇਹਨੇ ਮੈਨੂੰ ਅਕਾਊਂਟ ਪਾਇਆ ਕੋਈ ਆਪਣਾ ਉਹਦੇ ਵਿੱਚ ਮੈਂ 5.5 ਲੱਖ ਰੁਪਏ ਫੀਸ ਪਾਈ ਹੋਈ ਆ ਜਿਹੜਾ ਕਿ ਮੈਂ ਆਪਣਾ ਘਰ ਗਿਰਵੀ ਰੱਖ ਕੇ ਇਹਨੂੰ ਦਿੱਤੇ ਪੈਸੇ ਲਿਆਣ ਕੇ ਜੋ ਕਿ 8.5 ਲੱਖ ਰੁਪਏ ਟੋਟਲ ਆ ਮੇਰਾ ਹੁਣ ਮੇਰੇ ਕੋ ਵਿਆਜ ਨਹੀਂ ਤਰਿਆ ਮੇਰੇ ਘਰ ਨੂੰ ਵੀ ਲੋਕ ਲਾ ਦਿੱਤਾ ਉਹਨਾਂ ਨੇ ਸਾਨੂੰ ਹੋ ਗਿਆ ਤੁਹਾਨੂੰ ਇੱਥੇ ਪੈਸੇ ਸਾਨੂੰ ਪੂਰਾ ਸਾਲ ਹੋ ਗਿਆ ਵਾ ਹੁਣ ਇਹੀ ਕਹਿ ਰਿਆ ਸੀ ਵਕੀਲ ਕੀਤਾ ਵਾ ਤੁਹਾਡੀ ਫੀਸ ਵਾਪਸ ਕਰਵਾ ਦਾਂਗੇ ਇਹ ਤੇ ਜਿਹੜਾ 2.25 ਲੱਖ ਆ ਉਹ ਮੈਂ ਮੰਗਿਆ ਵਾ ਤੇ ਕਹਿੰਦੇ ਵੀ ਉਹ ਤੁਹਾਡੇ ਡਾਕੂਮੈਂਟਸ ਬਣ ਗਏ ਮੈਨੂੰ ਜਾਲੀ ਡਿਗਰੀ ਦੇ ਦਿੱਤੀ ਕੋਈ ਇਹਨਾਂ ਨੇ ਹੱਥ 'ਚ ਦਾਓ ਮੇਰੇ ਕਿਸੇ ਕੰਮ ਦੀ ਐ ਨਾ ਕੁਛ ਆ ਹੁਣ ਮੈਂ ਕਹਿ ਰਿਹਾ ਆਂ ਇਹਨਾਂ ਨੂੰ ਵੀ ਮੇਰੇ ਪੈਸੇ ਜੋ ਵੀ ਆ ਮੇਰੇ ਥੋੜੇ ਥੋੜੇ ਕਰਕੇ ਵਾਪਸ ਦੇ ਦੇ ਤੇ ਕੁਛ ਨਹੀਂ ਕੀਤਾ ਇਹਨਾਂ ਸਾਲ ਹੋ ਗਿਆ ਵਾ ਬਸ ਇਸ ਤਰ੍ਹਾਂ ਹੀ ਲਾਰੇ ਹੀ ਜਦੇ ਕੁਛ ਨਹੀਂ ਹਲੇ ਲਾਰੇ ਆਂ ਚੀ ਇਹਦੇ ਬਸ ਹੁਣ ਨਹੀਂ ਮੈਂ ਨਹੀਂ ਕੁਛ ਨਹੀਂ ਹਲੇ ਇਹੀ ਕਹਿ ਰਿਹਾ ਵੀ ਤੁਹਾਡੇ ਵਾਪਸ ਆ ਰਹੀ ਅੱਜ ਆ ਰਹੀ ਕੱਲ ਆ ਰਹੀ ਸਾਨੂੰ ਇਹ ਕਿ ਚਲੋ ਵਾਪਸ ਦੇ ਹੀ ਦੋਗੇ ਨਹੀਂ ਦਿੱਤਾ ਕੁਛ ਨਹੀਂ ਦਿੱਤਾ ਵਾਪਸ ਹੁਣ ਇਹੀ ਮੰਗ ਕਰਦੇ ਅਸੀਂ ਵੀ ਸਾਡੇ ਜਿਹੜੀ ਫੀਸ ਵਾਪਸ ਦਿੱਤੀ ਜਾਵੇ ਜਿਹੜਾ 250000 ਰੁਪਏ ਦਿੱਤਾ ਜੇ ਆਪਣੀ ਡਿਗਰੀ ਵਾਪਸ ਲੈਣਾ ਸੀ ਤੇ ਉਹ ਕਿਹਾ ਹੀ ਨਹੀਂ ਇਹਨੂੰ ਕਿ ਬਣਵਾ ਹਨ ਬਣਾ ਕੇ ਦੇ ਉਲਟਾ ਸਾਡੇ ਕੋਲ ਖਾਲੀ ਪੇਪਰ ਆਣ ਨੇ ਇਹਨਾਂ ਨੇ ਸਾਈਨ ਵੀ ਕੁਛ ਕਰਵਾਏ ਹੈ ਐਗਰੀਮੈਂਟ ਦੇ ਵੀ ਇਹ ਜਦੋਂ ਐਗਰੀਮੈਂਟ ਸਾਡਾ ਹੋਇਆ ਨਾ 1470000 ਦਾ ਕਿ ਅਸੀਂ ਇਹਦੇ ਤੇ ਬਾਅਦ ਚ ਅਸੀਂ ਆਪਣਾ ਪ੍ਰਿੰਟ ਕਢਵਾ ਲਾਂਗੇ ਇਹ 1470000 ਤੁਹਾਡੇ ਕੋਲ ਲੈਣਾ ਹੈ ਇਸ ਕਰਕੇ ਅਸੀਂ ਕਿ ਇਹ ਤੁਹਾਡੇ ਕੋਲ ਖਾਲੀ ਸਾਈਨ ਕਰਵਾ ਰਹੇ ਹਾਂ ਹਾਂਜੀ ਨਾਮ ਦੱਸ ਕੇ ਅੱਜ ਜੀ ਇੱਥੇ ਇਕੱਠੇ ਹੋਣ ਨੂੰ ਕੀ ਕਾਰਨ ਹੈ ਸਾਡੇ ਭਾਰਤੀ ਕਿਸਾਨ ਜੁਨਨੀ ਰੇਗਤਾ ਗਰਾਹਾਂ ਬਲਾਕ ਮਜੀਠਾ ਮੰਗਲ ਸਿੰਘ ਜਰਨਲਿਸਟਾਂ ਖਤਰੋ ਪਿੰਡ ਗੋਸੂ ਸਾਡੇ ਬੰਦਿਆਂ ਨੇ ਇਹਨਾਂ ਸਕਾਈ ਸਕਾਈ ਹੈ ਨਾ ਸਕਾਈ ਵਾਲਿਆਂ ਨੇ ਜਿਹੜੀਆਂ ਢੱਕੀਆਂ ਮਾਰੀਆਂ ਨੇ ਕਿਸੇ ਦੇ ਨਾਲ 7 ਲੱਖ ਦੀ ਕਿਸੇ ਦੇ ਨਾਲ 5 ਲੱਖ ਦੀ ਕਿਸੇ ਨਾਲ 2 ਲੱਖ ਦੀ ਕਿਸੇ ਨਾਲ 10 ਲੱਖ ਦੀ ਸਾਡੇ ਨਾਲ ਇਹਨਾਂ 7 ਲੱਖ ਰੁਪਈਆ ਜਿਹੜਾ ਜਮ੍ਹਾਂ ਕਰ ਲਿਆ ਇੱਕ ਸਾਲ ਹੋ ਗਿਆ ਹੈ ਜੁਕੇ ਵਿੱਚ ਵਜੇ ਵੇਚਨੇ ਸੀਗੇ ਅਜੇ ਤੱਕ ਸਾਡੇ ਬੱਚੇ ਜਿਹੜੇ ਇੱਥੇ ਛੜਕਾਂ ਦੇ ਰੋਲਦੇ ਪਏ ਆ ਉਹਨਾਂ ਦੀ ਕੋਈ ਇਹਨਾਂ ਫੀਸ ਜਮਾਨੇ ਕਰਾਈ ਕੋਈ ਨਹੀਂ ਕਰਾਈ ਤੇ ਜੇ ਅਸੀਂ ਪੈਸੇ ਵਾਪਸ ਮੰਗਦੇ ਤਾਂ ਕੋਈ ਧਮਕੀਆਂ ਦਿੰਦੇ ਆ ਕਿ ਜੋ ਕਰਨਾ ਕਰ ਲੋ ਤੇ ਇਸ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਜਿਹੜਾ ਬੈਠੇ ਧਰਨਾ ਲਾਉਣਾ ਪਿਆ ਉਹਦੇ ਨਾਲ ਦੇ ਨਾਲ ਧਰਨਾ ਤੇ ਇੱਕ ਵਾਸਤੇ ਅਸੀਂ ਲਾਇਆ ਹੈ ਇੱਥੇ ਤਕਰੀਬਨ ਕਰੋੜਾਂ ਰੁਪਇਆ ਇਹਨਾਂ ਨੇ ਠੱਗੀ ਮਾਰ ਕੇ ਜਿਹੜਾ ਰੱਖਿਆ ਹੈ ਪਤਾ ਨਹੀਂ ਕਿੰਨੇ ਕ ਇੱਥੇ ਲੋਕ ਆ ਕੇ ਸਾਡੇ ਕੋਲ ਬਹਿ ਗਏ ਆ ਕਿ ਸਾਡੇ ਵੀ ਪੈਸੇ ਆ ਸਾਡੇ ਵੀ ਪੈਸੇ ਆ ਪਰ ਇੱਥੇ ਕੋਈ ਸੁਣਨ ਨੂੰ ਤਿਆਰ ਨਹੀਂ ਆ ਇਸ ਕਰਕੇ ਸਾਨੂੰ ਮਜਬੂਰੀ ਧਰਨਾ ਲਾਉਣਾ ਪਿਆ ਤੇ ਇਹ ਵੀ ਨਾ ਸੋਚਣ ਕਿ ਆਪਾਂ ਇੱਥੋਂ ਉੱਠ ਕੇ ਚਲੇ ਜਾਵਾਂਗੇ ਜਿੰਨਾ ਚਿਰ ਸਾਡੇ ਪੈਸੇ ਨਹੀਂ ਵਾਪਸ ਕਰਦੇ ਉਹਨਾਂ ਚਿਰ ਤੱਕ ਜਿਹੜਾ ਇਹ ਧਰਨਾ ਜਾਰੀ ਰਹੂਗਾ ਜਿਹੜਾ ਵੀ ਹੈ ਉਹ ਲਿਖਾਂਗੇ ਉਹਦੇ ਮੁਤਾਬਕ ਜਿਹੜੀ ਕਾਰਵਾਈ ਕਰਾਂਗੇ ਹਾਂ ਸਰ ਇੱਕ ਧਰਨਾ ਲੱਗਾ ਸੀ ਰੰਜੀਤ ਅਵਿਲੀ ਇਲਾਕੇ ਦੇ ਵਿੱਚ ਕੀ ਹੋਣ ਇਹ ਕਿਥੇ ਇਮੀਗ੍ਰੇਸ਼ਨ ਦਾ ਆਫਿਸ ਹੈ ਫਲਾਈ ਰਾਈਟ ਉੱਥੇ ਕੁਝ ਵੇਰਕੇ ਦੇ ਕੋਈ ਪਰਸਨ ਸੀ ਕਿ ਉਹਨਾਂ ਵੱਲੋਂ ਕੋਈ ਦਰਖਾਸਤ ਦਿੱਤੀ ਗਈ ਹੈ ਔਰ ਇਹਦੇ ਵਿੱਚ ਪਹਿਲਾਂ ਵੀ ਯੂ ਬੈਂਕ ਕੋਲ ਇਹ ਮੈਟਰ ਚੱਲ ਰਿਹਾ ਆ ਪਰ ਅਜੇ ਤੱਕ ਜੋ ਕੰਪਲੇਨੈਂਟ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ ਜੋ ਕੋਈ ਉਹਨਾਂ ਨੂੰ ਕੰਪਨਸੇਸ਼ਨ ਮਿਲਣੀ ਸੀ ਉਹਨਾਂ ਪੈਸੇ ਵਗੈਰਾ ਦਿੱਤੇ ਆ ਉਹ ਅਜੇ ਵਾਪਸ ਨਹੀਂ ਹੋਏ ਔਰ ਇਹਦੇ ਹੀ ਉਹਨੂੰ ਮੁੱਖ ਰੱਖਦੇ ਹੋਏ ਅੱਜ ਇਹਨਾਂ ਨੇ ਇੱਥੇ ਆ ਕੇ ਆਪਣਾ ਪ੍ਰਦਰਸ਼ਨ ਕਰ ਰਹੇ ਆ ਔਰ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਆ ਜੋ ਕਿਸਾਨ ਯੂਨੀਅਨ ਵਾਲੇ ਆਏ ਨੇ ਜੋ ਕੰਪਲੇਨੈਂਟ ਆਇਆ ਆ ਤੇ ਹੋਪਫੁਲੀ ਜਲਦੀ ਤੋਂ ਜਲਦੀ ਅਸੀਂ ਸੌਲਟ ਆਊਟ ਕਰਾ ਕੇ ਤੇ ਇਹਨਾਂ ਦਾ ਜਿਹੜਾ ਧਰਨਾ ਆ ਉਹ ਅਸੀਂ ਚੁਕਾਉਣ ਦੀ ਕੋਸ਼ਿਸ਼ ਕਰ ਰਹੇ ਆ